ਹੁਣੀ ਹੁਣੀ ਤੁਸੀਂ ਆਪਣੀ ਸਕਰੀਨ ਉਤੇ ਇੱਕ ਬਹੁਤ ਡਰਾਵਣੀ ਵੀਡੀਓ ਦੇਖੀ। ਇਹ ਵੀਡੀਓ ਕਿਚਨ ਦੀ ਹੈ, ਇਹ ਸਾਫ਼ ਪਤਾ ਲੱਗ ਰਿਹਾ ਹੈ ਤੇ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜੋ ਸਿਲੰਡਰ ਹੈ ਉਸ ਦੇ ਵਿੱਚੋਂ ਦੀ ਗੈਸ ਲੀਕ ਹੋ ਰਹੀ ਹੈ ਤੇ ਕਿਸ ਤਰੀਕੇ ਦੇ ਨਾਲ ਇੱਕ ਛੋਟੀ ਜਿਹੀ ਲਾਪਰਵਾਹੀ ਦੇ ਕਾਰਨ ਵੱਡਾ ਹਾਦਸਾ ਹੋਇਆ, ਬਲਾਸਟ ਹੋ ਗਿਆ। ਤਾਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਇਹ ਤਸਵੀਰਾਂ ਬਿਲਕੁਲ ਜੋ ਹੈ ਵਾਇਰਲ ਜੋ ਹੈ ਇਹ ਵੀਡੀਓ ਦੱਸੀ ਜਾ ਰਹੀ ਹੈ, ਛੱਤੀਸਗੜ੍ਹ ਦੀ ਦੱਸੀ ਜਾ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਨਾਲ ਜੋ ਸਿਲੰਡਰ ਹੈ ਉਸ ਦੇ ਵਿੱਚੋਂ ਦੀ ਗੈਸ ਲੀਕ ਹੁੰਦੀ ਹੈ, ਕਿਸ ਤਰੀਕੇ ਦੇ ਨਾਲ ਪੂਰੀ ਜੋ ਗੈਸ ਹੈਗੀ ਲੀਕ ਹੋਣ ਤੋਂ ਬਾਅਦ ਜਦੋਂ ਇਹ ਦੋਵੇਂ ਵਿਅਕਤੀ ਅੰਦਰ ਆਉਂਦੇ ਨੇ ਤਾਂ ਅੱਗ ਲੱਗ ਜਾਂਦੀ ਹੈ। ਤਾਂ ਇਹ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਇਸ ਵੀਡੀਓ ਨੂੰ ਕਰਨਾ ਬੇਹੱਦ ਲਾਜ਼ਮੀ ਹੈ ਤਾਂ ਜੋ ਤੁਹਾਡੇ ਘਰ ਦੇ ਵਿੱਚ ਹਰ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇ ਤੇ ਧਿਆਨ ਜ਼ਰੂਰ ਦੇਵੇ, ਕਿਉਂਕਿ ਮਾੜੀ ਜਿਹੀ ਲਾਪਰਵਾਹੀ ਦੇ ਕਾਰਨ ਵੱਡਾ ਹਾਦਸਾ ਵਾਪਰ ਸਕਦਾ ਹੈ। ਤਾਂ ਵੀਡੀਓ ਜੋ ਹੈਗੀ ਆ, ਇਹ ਤੁਹਾਨੂੰ ਛੋਟੀ ਜਿਹੀ ਵੀਡੀਓ ਦਿਖਾ ਰਿਹਾ, ਕਰੀਬ ਕਰੀਬ ਜੋ ਵੀਡੀਓ ਹੈਗੀ ਆ 3 ਮਿੰਟ ਦੀ ਦੱਸੀ ਜਾ ਰਹੀ ਹੈ, ਜੋ ਕਿ ਸਾਡੇ ਸਨਮੁਖ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਸਟਾਰਟਿੰਗ ਦੇ ਵਿੱਚ ਜੋ ਮਹਿਲਾ ਹੈਗੀ ਆ ਉਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜੋ ਸਿਲੰਡਰ ਹੈ ਜਿਸ ਦੇ ਵਿੱਚੋਂ ਦੀ ਪਾਈਪ ਦੇ ਥਰੂ ਗੈਸ ਲੀਕ ਹੋ ਰਹੀ ਹੈ ਉਸ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਨਹੀਂ ਕਰ ਪਾਉਂਦੀ, ਘਬਰਾ ਜਾਂਦੀ ਹੈ ਕਿਉਂਕਿ ਸਿਚੁਏਸ਼ਨ ਅਜਿਹੀ ਹੁੰਦੀ ਹੈ ਕਿ ਕੋਈ ਵੀ ਡਰ ਜਾਂਦਾ ਹੈ, ਜਿਸ ਤੋਂ ਬਾਅਦ ਸਿਲੰਡਰ ਨੂੰ ਛੱਡ ਕੇ ਜੋ ਮਹਿਲਾ ਹੈਗੀ ਘਰ ਦੇ ਵਿੱਚੋਂ ਦੀ ਬਾਹਰ ਲੰਘ ਜਾਂਦੀ ਹੈ। ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖਿੜਕੀ ਖੁੱਲੀ ਹੋਈ ਹੈ, ਦਰਵਾਜ਼ੇ ਵੀ ਦੋਵੇਂ ਪਾਸਿਓਂ ਦੀ ਖੁੱਲੇ ਹੋਏ ਨੇ ਤੇ ਕਰੀਬ ਜੋ 3 ਮਿੰਟ ਦੀ ਵੀਡੀਓ ਹੈਗੀ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਸਿਲੰਡਰ ਦੇ ਵਿੱਚੋਂ ਦੀ ਲਗਾਤਾਰ ਜੋ ਗੈਸ ਹੈਗੀ ਉਹ ਲੀਕ ਹੋ ਰਹੀ ਹੈ। ਗੈਸ ਲੀਕ ਹੁੰਦੀ ਹੁੰਦੀ ਐਟ the and ਆ ਕੇ ਜੋ ਗੈਸ ਹੈਗੀ ਪੂਰੀ ਖਾਲੀ ਹੋ ਜਾਂਦੀ ਹੈ, ਸਿਲੰਡਰ ਜਿਹੜਾ ਉਹ ਖਾਲੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਜੋ ਮਹਿਲਾ ਹੈਗੀ ਆ ਉਹ ਅੰਦਰ ਆਉਂਦੀ ਹੈ, ਇੱਕ ਹੋਰ ਜਿਹੜਾ ਵਿਅਕਤੀ ਅੰਦਰ ਆਉਂਦੇ ਨੇ, ਉਹਨਾਂ ਨੂੰ ਲੱਗਦਾ ਕਿ ਚਲੋ ਗੈਸ ਸਾਰੀ ਨਿਕਲ ਗਈ ਹੈਗੀ, ਹੁਣ ਜਾ ਕੇ ਰੈਗੂਲੇਟਰ ਬੰਦ ਕਰ ਦਈਏ, ਸਿਚੁਏਸ਼ਨ ਕੰਟਰੋਲ ਦੇ ਵਿੱਚ ਆ ਜਾਵੇਗੀ। ਲੇਕਿਨ ਜਿਵੇਂ ਹੀ ਦੋਵੇਂ ਅੰਦਰ ਵੜਦੇ ਨੇ, ਜਿਵੇਂ ਹੀ ਔਰਤ ਜਿਹੜੀ ਆ ਅੰਦਰ ਵੜਦੀ ਹੈ, ਉੱਥੇ ਇੱਕ ਹੋਰ ਵਿਅਕਤੀ ਅੰਦਰ ਵੜਦਾ ਹੈਗਾ ਕਿ ਹੁਣ ਰੈਗੂਲੇਟਰ ਬੰਦ ਕਰੀਏ, ਉਦੋਂ ਹੀ ਤੁਸੀਂ ਦੇਖ ਸਕਦੇ ਹੋ ਕਿ ਕਿਚਨ ਦੇ ਵਿੱਚੋਂ ਦੀ ਜੋ ਅੱਗ ਹੈਗੀ ਆ ਉੱਥੋਂ ਦੀ ਜੋ ਅੱਗ ਲੱਗਣੀ ਸ਼ੁਰੂ ਹੁੰਦੀ ਹੈ, ਪੂਰੇ ਘਰ ਦੇ ਵਿੱਚ ਇੱਕ ਵੱਡਾ ਜਿਹਾ ਬਲਾਸਟ ਹੁੰਦਾ ਹੈ, ਜਿਸ ਦੇ ਵਿੱਚ ਜੋ ਵਿਅਕਤੀ ਹੈ ਤੇ ਨਾਲ ਹੀ ਜੋ ਮਹਿਲਾ ਹੈਗੀ ਆ ਉਹ ਵੀ ਨਾਲ ਹੀ ਮੌਜੂਦ ਹੁੰਦੇ ਨੇ ਜਦੋਂ ਅੱਗ ਲੱਗਦੀ ਹੈ। ਹਾਲਾਂਕਿ ਦੋਵੇਂ ਮੌਕੇ ਤੋਂ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਬਾਹਰ ਨਿਕਲ ਜਾਂਦੇ ਨੇ। ਉਸ ਤੋਂ ਬਾਅਦ ਅੱਗ ਲੱਗੀ ਹੋਈ ਘਰ ਦੇ ਵਿੱਚ ਸਾਫ਼ ਜਿਹੜੀ ਆ ਨਜ਼ਰ ਆ ਰਹੀ ਹੈ। ਤਾਂ ਬਹੁਤ ਵੱਡੀ ਲਾਪਰਵਾਹੀ ਜਿਹੜੀ ਇੱਥੇ ਵਰਤੀ ਗਈ ਹੈਗੀ। ਲਾਈਵ ਫੁਟੇਜ ਤੁਹਾਨੂੰ ਦਿਖਾ ਰਿਹਾ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਿਲੰਡਰ ਦੇ ਵਿੱਚ ਜੋ ਹੈ ਅੱਗ ਲੱਗੀ ਹੈਗੀ, ਬਲਾਸਟ ਹੋਇਆ। 18 ਜੂਨ ਦੀ ਭਾਵੇਂ ਇਹ ਵੀਡੀਓ ਦੱਸੀ ਜਾ ਰਹੀ ਹੈ, ਤੁਸੀਂ ਦੇਖ ਵੀ ਸਕਦੇ ਹੋ ਸੀਸੀਟੀਵੀ ਫੁਟੇਜ ਦੇ ਉੱਪਰ ਡੇਟ ਵੀ ਮੈਂਸ਼ਨ ਹੈ, 18 ਜੂਨ, ਸਮਾਂ ਵੀ ਮੈਂਸ਼ਨ ਹੈ, ਕਰੀਬ 3:20 ਤੇ ਇਹ ਬਲਾਸਟ ਹੁੰਦਾ ਹੈ। 3 ਮਿੰਟ ਦੀ ਇਹ ਕਰੀਬ ਵੀਡੀਓ ਦੱਸੀ ਜਾ ਰਹੀ ਹੈ। ਹਾਲਾਂਕਿ ਹੁਣ ਤੁਹਾਡੇ ਸਨਮੁਖ ਇਹ ਵੀਡੀਓ ਤਾਂ ਲੈ ਕੇ ਆਇਆ ਕਿਉਂਕਿ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਉੱਤੇ ਜਨਤਕ ਤੌਰ ਤੇ ਸਾਹਮਣੇ ਆਈ ਹੈ। ਸੋਸ਼ਲ ਮੀਡੀਆ ਤੇ ਜੋ ਇਹ ਵਾਇਰਲ ਹੋ ਰਹੀ ਹੈ ਵੀਡੀਓ, ਤਾਂ ਬਚਾਅ ਇਸ ਦੇ ਵਿੱਚ ਸਿਰਫ ਇਸ ਕਰਕੇ ਰਿਹਾ ਕਿਉਂਕਿ ਦੋਵੇਂ ਪਾਸਿਓਂ ਦੀ ਜੋ ਦਰਵਾਜ਼ਾ ਹੈਗਾ ਉਹ ਖੁੱਲਿਆ ਹੋਇਆ ਹੈ, ਖਿੜਕੀ ਖੁੱਲੀ ਹੋਈ ਹੈਗੀ, ਜਿਸ ਦੇ ਕਾਰਨ ਜੋ ਗੈਸ ਲੀਕ ਹੋਈ ਹੈ, ਜੋ ਪੂਰਾ ਸਿਲੰਡਰ ਖਾਲੀ ਹੋਇਆ ਘਰ ਦੇ ਵਿੱਚ ਹੀ, ਉਹ ਜੋ ਗੈਸ ਹੈਗੀ ਆ ਉਹ ਕ੍ਰੋਸ ਹੋ ਜਾਂਦੀ ਹੈ, ਬਾਹਰ ਨਿਕਲ ਜਾਂਦੀ ਹੈ, ਜਿਸ ਦੇ ਕਾਰਨ ਜਦੋਂ ਇਹ ਦੋਵੇਂ ਵਿਅਕਤੀ ਅੰਦਰ ਆਉਂਦੇ ਨੇ ਤਾਂ ਅੰਦਰ ਆਉਣ ਤੋਂ ਬਾਅਦ, ਬਲਾਸਟ ਹੋਣ ਤੋਂ ਬਾਅਦ ਵੀ ਬਿਲਕੁਲ ਇਹ ਦੋਵੇਂ ਸੇਫ ਨੇ। ਤਾਂ ਅਜਿਹੇ ਦੇ ਵਿੱਚ ਧਿਆਨ ਦੇਣਾ ਬੇਹੱਦ ਜ਼ਰੂਰੀ ਹੈ ਕਿਉਂਕਿ ਕਿਚਨ ਦੇ ਵਿੱਚ ਹਰ ਕੋਈ ਕੰਮ ਕਰਦਾ ਹੈ। ਹੋ ਸਕਦਾ ਤੁਹਾਡੇ ਬੱਚੇ ਕੰਮ ਕਰਦੇ ਹੋਣਗੇ ਜਿਹੜੇ ਬਾਹਰ ਰਹਿੰਦੇ ਨੇ, ਜਾਂ ਫਿਰ ਮਾਪਿਆਂ ਦੀ ਗੱਲ ਕਰ ਲਈਏ, ਭਾਵੇਂ ਵਾਈਫ ਦੀ ਗੱਲ ਕਰ ਲਈਏ, ਸਿਸਟਰਸ ਦੀ ਗੱਲ ਕਰ ਲਈਏ, ਭਾਵੇਂ ਤੁਸੀਂ ਆਪ ਵੀ ਹੋ ਸਕਦਾ ਆਫਿਸ ਤੋਂ ਬਾਅਦ ਤੁਸੀਂ ਜਾਂਦੇ ਹੋਵੋਗੇ, ਤਾਂ ਕਿਚਨ ਦੇ ਨਾਲ ਜੋ ਹੈ ਹਰ ਕਿਸੇ ਦਾ ਲਿੰਕ ਜੁੜਿਆ ਹੁੰਦਾ, ਹਰ ਕੋਈ ਨਾ ਕੋਈ ਕੰਮ ਹੁੰਦਾ ਹੀ ਆ। ਅਜਿਹੇ ਦੇ ਵਿੱਚ ਸੇਫਟੀ ਪ੍ਰੀਕਾਸ਼ਨਸ ਜ਼ਰੂਰ ਜੋ ਹੈ ਅਪਣਾਉਣੇ ਚਾਹੀਦੇ ਨੇ। ਇਹ ਵੀਡੀਓ ਤੁਹਾਡੇ ਲਈ ਆਈ ਓਪਨਰ ਵੀ ਸਾਬਤ ਹੋ ਸਕਦੀ ਹੈ। ਆਈ ਓਪਨਰ ਇਸ ਲਈ ਕਿਉਂਕਿ ਕਿਚਨ ਦੇ ਵਿੱਚ ਕੰਮ ਕੀਤਾ ਤਾਂ ਜਾਂਦਾ, ਪਰ ਸੇਫਟੀ ਪ੍ਰੀਕਾਸ਼ਨ ਸ਼ਾਇਦ ਹੀ ਕੋਈ ਜੋ ਹੈ, ਸ਼ਾਇਦ ਹੀ ਕਿਸੇ ਦੇ ਵੱਲੋਂ ਸੇਫਟੀ ਪ੍ਰੀਕਾਸ਼ਨਸ ਦੇ ਵੱਲ ਧਿਆਨ ਦਿੱਤਾ ਜਾਂਦਾ ਹੋਵੇਗਾ। ਜਿਵੇਂ ਇੱਥੇ ਤੁਸੀਂ ਸਾਫ਼ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਮਹਿਲਾ ਦੇ ਵੱਲੋਂ ਇੱਕ ਵੱਡੀ ਲਾਪਰਵਾਹੀ ਕੀਤੀ ਗਈ, ਰੈਗੂਲੇਟਰ ਬੰਦ ਨਹੀਂ ਕੀਤਾ ਗਿਆ ਜਾਂ ਕਾਰਨ ਕੀ ਰਿਹਾ, ਹਾਲੇ ਤੱਕ ਉਹ ਕਾਰਨ ਸਾਹਮਣੇ ਨਹੀਂ ਆਇਆ ਕਿ ਆਖਰ ਇਸ ਤਰੀਕੇ ਦੇ ਨਾਲ ਜੋ ਮਹਿਲਾ ਉਸ ਦੇ ਵੱਲੋਂ ਪਾਈਪ ਨੂੰ ਕਿਉਂ ਖਿੱਚਿਆ ਗਿਆ, ਆਖਰ ਕੀ ਦਿੱਕਤ ਆਈ ਸੀ, ਆਖਰ ਰੈਗੂਲੇਟਰ ਕਿਉਂ ਨਹੀਂ ਬੰਦ ਕਰ ਪਾਈ, ਇਸ ਬਾਰੇ ਜਾਣਕਾਰੀ ਤਾਂ ਸਾਹਮਣੇ ਨਹੀਂ ਆਈ, ਪਰ ਤੁਹਾਡੇ ਤੱਕ ਅਸੀਂ ਇਹ ਜਾਣਕਾਰੀ ਜ਼ਰੂਰ ਪਹੁੰਚਾ ਸਕਦੇ ਹਾਂ। ਜਦੋਂ ਅਜਿਹੀ ਕੋਈ ਸਥਿਤੀ ਤੁਹਾਡੇ ਘਰ ਦੇ ਵਿੱਚ ਵਾਪਰਦੀ ਹੈ ਤਾਂ ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਹੁੰਦਾ, ਇਹ ਸੁਨਿਸ਼ਚਿਤ ਕਰਨਾ ਹੁੰਦਾ ਹੈ ਕਿ ਕੋਈ ਵੀ ਸਵਿਚ ਬੋਰਡ ਜੋ ਹੈ ਔਨ ਨਾ ਹੋਵੇ, ਲਾਈਟਰ ਦੀ ਵਰਤੋਂ ਬਿਲਕੁਲ ਵੀ ਨਾ ਕੀਤੀ ਜਾਵੇ, ਇਸੇ ਦੇ ਨਾਲ ਕੋਈ ਵੀ ਜਲਨਸ਼ੀਲ ਚੀਜ਼ ਜੋ ਹੈ ਉਸ ਨੂੰ ਨਾ ਸਾੜਿਆ ਜਾਵੇ। ਸਭ ਤੋਂ ਪਹਿਲਾਂ ਰੈਗੂਲੇਟਰ ਬੰਦ ਕਰਨਾ ਲਾਜ਼ਮੀ ਹੁੰਦਾ ਹੈ। ਜੇਕਰ ਬਾਈ ਚਾਂਸ ਇਹ ਹੁੰਦਾ ਕਿ ਰੈਗੂਲੇਟਰ ਬੰਦ ਕਰਨ ਤੋਂ ਬਾਅਦ ਵੀ ਗੈਸ ਲੀਕ ਹੋ ਰਹੀ ਹੁੰਦੀ ਹੈ ਤਾਂ ਤੁਸੀਂ ਰੈਗੂਲੇਟਰ ਹਟਾ ਸਕਦੇ ਹੋ ਤੇ ਜੇ ਜੋ ਸੇਫਟੀ ਕੈਪ ਹੁੰਦੀ ਹੈ ਸਿਲੰਡਰ ਦੇ ਵਿੱਚ, ਤੁਸੀਂ ਉਸ ਦੇ ਨਾਲ ਗੈਸ ਨੂੰ ਬੰਦ ਕਰ ਸਕਦੇ ਹੋ ਤਾਂ ਜੋ ਜੋ ਗੈਸ ਲੀਕ ਹੋ ਰਹੀ ਹੈ ਉਹ ਸਿਲੰਡਰ ਦੇ ਵਿੱਚੋਂ ਗੈਸ ਲੀਕ ਨਾ ਹੋਵੇ। ਇਸੇ ਦੇ ਨਾਲ ਜੇਕਰ ਬਾਈ ਚਾਂਸ ਮੰਨ ਲਓ ਕਿ ਸਥਿਤੀ ਜੋ ਹੈ ਅਨਕੰਟਰੋਲ ਹੋ ਜਾਂਦੀ ਹੈ, ਸਿਲੰਡਰ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਤੁਸੀਂ ਇੱਥੇ ਘਬਰਾਉਣ ਦੀ ਥਾਂ ਤੁਸੀਂ ਇੱਥੇ ਸਮਝਦਾਰੀ ਦੇ ਨਾਲ ਕੰਮ ਕਰ ਸਕਦੇ ਹੋ। ਤੁਸੀਂ ਕੰਬਲ ਜਾਂ ਫਿਰ ਚਾਦਰ ਜੋ ਹੈ ਉਸ ਨੂੰ ਪਾਣੀ ਦੇ ਵਿੱਚ ਭਿਉਂ ਕੇ ਇਸ ਉੱਤੇ ਰੱਖ ਸਕਦੇ ਹੋ ਤਾਂ ਜੋ ਅੱਗ ਹੈ ਉਹ ਨਾ ਫੈਲੇ। ਤਾਂ ਇੱਥੇ ਵੱਡੀ ਲਾਪਰਵਾਹੀ ਵਰਤੀ ਗਈ, ਕਾਰਨ ਕੀ ਰਿਹਾ ਇਹ ਤਾਂ ਨਹੀਂ ਪਤਾ ਲੱਗਿਆ, ਪਰ ਇਹ ਵੀਡੀਓ ਜਿਸ ਤਰੀਕੇ ਨਾਲ ਵਾਇਰਲ ਹੋ ਰਹੀ ਹੈ, ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਜੋ ਰਿਐਕਸ਼ਨਸ ਵੀ ਦਿੱਤੇ ਗਏ ਨੇ, ਵਿਊਜ਼ ਵੀ ਮਿਲ ਚੁੱਕੇ ਨੇ, ਲੋਕਾਂ ਦੇ ਵੱਲੋਂ ਲਗਾਤਾਰ ਰਿਐਕਸ਼ਨਸ ਦਿੱਤੇ ਜਾ ਰਹੇ ਨੇ। ਪ੍ਰੀਕਾਸ਼ਨਸ ਦੀ ਗੱਲ ਕੀਤੀ ਜਾ ਰਹੀ ਕਿ ਆਖਰ ਇਸ ਮਹਿਲਾ ਨੂੰ ਕੀ ਕੁਝ ਕਰਨਾ ਚਾਹੀਦਾ ਸੀ ਤੇ ਆਖਰ ਜਦੋਂ ਕੋਈ ਅਜਿਹੀ ਸਥਿਤੀ ਹੁੰਦੀ ਹੈ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ, ਉਹ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ ਹੈਗੀ। ਲੇਕਿਨ ਇੱਥੇ ਤੁਹਾਨੂੰ ਇੱਕ ਕੰਮ ਬੇਹੱਦ ਜ਼ਰੂਰੀ ਜੋ ਹੈ ਕਰਨਾ ਇਹ ਚਾਹੀਦਾ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨਾ ਇਸ ਕਰਕੇ ਲਾਜ਼ਮੀ ਹੈ, ਤੁਹਾਡੇ ਘਰ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਪਰਿਵਾਰ ਦੇ ਵਿੱਚ, ਦੋਸਤਾਂ, ਫੈਮਿਲੀ ਸਰਕਲ ਦੇ ਵਿੱਚ ਹਰ ਕਿਸੇ ਤੱਕ ਜੇਕਰ ਇਹ ਵੀਡੀਓ ਪਹੁੰਚੇਗੀ ਤਾਂ ਉਹਨਾਂ ਨੂੰ ਪਤਾ ਹੋਵੇਗਾ ਕਿ ਆਖਰ ਪ੍ਰੀਕਾਸ਼ਨਸ ਮੈਯਰ ਕੀ ਨੇ, ਕੀ ਪ੍ਰੀਕਾਸ਼ਨਸ ਨੇ, ਕਿਸ ਤਰੀਕੇ ਦੇ ਨਾਲ ਇਸ ਸਿਚੁਏਸ਼ਨ ਦੇ ਵਿੱਚ ਡੀਲ ਕਰਨਾ ਹੈ। ਅਜਿਹੀ ਗਲਤੀ ਗਲਤੀ ਦੇ ਨਾਲ ਵੀ ਉਹ ਨਾ ਕਰ ਦੇਣ ਜਿਸ ਦੇ ਨਾਲ ਵੱਡਾ ਹਾਦਸਾ ਵਾਪਰ ਜਾਵੇ। ਇੱਥੇ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ, ਪੂਰਾ ਘਰ ਤਬਾਹ ਹੋ ਸਕਦਾ ਸੀ। ਜਿਸ ਤਰੀਕੇ ਦੇ ਨਾਲ ਖਿੜਕੀਆਂ ਤੇ ਦਰਵਾਜ਼ੇ ਖੁੱਲੇ ਹੋਏ ਸੀ, ਜਿਸ ਦੇ ਕਾਰਨ ਇਹ ਬਚਾਅ ਹੋਇਆ। ਹਾਲਾਂਕਿ ਥੋੜਾ ਬਹੁਤ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਤੇ ਪੂਰਾ ਘਰ ਬਰਬਾਦ ਹੋਣ ਦੀ ਥਾਂ ਥੋੜਾ ਜਿਹਾ ਨੁਕਸਾਨ ਹੋਇਆ, ਉਹ ਬਚਾਅ ਰਹਿ ਗਿਆ ਹੈਗਾ। ਛੱਤੀਸਗੜ੍ਹ ਦੀ ਇਹ ਵਾਇਰਲ ਵੀਡੀਓ ਸੋਸ਼ਲ ਮੀਡੀਆ ਉੱਤੇ ਲਗਾਤਾਰ ਦੇਖੀ ਜਾ ਰਹੀ ਹੈਗੀ। ਤਾਂ ਪ੍ਰੀਕਾਸ਼ਨਸ ਜੋ ਹੈ ਉਹਨਾਂ ਦੀ ਵਰਤੋਂ ਕਰਨਾ ਬੇਹੱਦ